ਗੁਰਮੁਖ ਸਿੰਘ ਜੀ, ਆਵਾਂ ਉੱਤੇ? ਮੈਂ ਗੱਲ ਤਾਂ ਕਰਾਂ ਕੋਈ ਤੇਰੇ ਨਾਲ। ਮੇਰੀ ਗੱਲ ਸੁਣ। ਨਹੀਂ, ਨਹੀਂ, ਬੋਲਦਾ ਨਹੀਂ। ਕੋਈ ਗੱਲ ਤੇ ਕਰਾਂ ਤੇਰੇ ਨਾਲ ਆਣ ਕੇ।
ਪਤਾ ਕੀ ਹੈ, ਇਹ ਤੁਹਾਡੇ ਤੱਕ ਮੈਂ ਹਮੇਸ਼ਾ ਜਾਂਦਾ ਰਿਹਾ ਵਾਂ।
ਠੀਕ ਆ।
ਤੇ ਸੁਣਵਾਈ ਹੋਈ ਹੈ ਮੇਰੀ?
ਤੂੰ ਦਰਖਾਸਤ ਦਿੱਤੀ ਥਾਣੇ?
ਤੱਕ ਮੈਨੂੰ ਐਡਮਿਨਿਸਟ੍ਰੇਸ਼ਨ ਕੋਲੋਂ ਕੋਈ ਵੀ ਇਨਸਾਫ ਨਹੀਂ ਮਿਲਿਆ। ਪਤਾ ਨਹੀਂ, ਮੈਨੂੰ 40 ਸਾਲ ਹੋ ਗਏ ਇਸ ਥਾਣੇ 'ਚ ਆਉਂਦਿਆਂ ਜਾਂਦਿਆਂ, ਦਰਖਾਸਤਾਂ ਦਿੰਦਿਆਂ। ਡੀਸੀ ਕੋਲੋਂ ਆਉਂਦੀ ਆ ਐਸਐਸਪੀ ਕੋਲ, ਐਸਐਸਪੀ ਲਿਖਦਾ ਵਾ ਥਾਣੇ ਵਾਲਿਆਂ ਨੂੰ, ਤੇ ਥਾਣੇ ਵਾਲੇ ਇਹ ਲਿਖ ਕੇ ਭੇਜ ਦਿੰਦੇ ਆ ਜੀ ਸਾਡੇ ਕੋਲ ਕੋਈ ਇੰਨਾ ਅਧਿਕਾਰ ਨਹੀਂ ਕਿ ਅਸੀਂ ਇਹਨੂੰ ਇਹਦਾ ਹੱਕ ਦਵਾ ਸਕੀਏ, ਕਿਉਂਕਿ ਇਹਨਾਂ ਨੂੰ ਮਿਲ ਜਾਂਦੇ ਆ ਪੈਸੇ। ਜਿੰਨੇ ਆਈ ਆ ਉਹ ਵੀ ਨਜਾਇਜ਼ ਲਿਖ ਕੇ ਦੇ ਗਈ। ਹੋਰ ਕਿੰਨੇ ਐਸਐਚਓ ਆਏ ਆ, ਉਹ ਸਾਰਾ ਲਿਖ ਕੇ ਦੇ ਜਾਂਦੇ, ਕਿਉਂਕਿ ਸਾਡੇ ਕੋਲ ਪੈਸਾ ਹੈ ਨਹੀਂ, ਸਾਡੇ ਕੋਲ ਤੇ ਰੋਟੀ ਖਾਣ ਜੋਗਾ ਵੀ ਪੈਸਾ ਨਹੀਂ। ਸਾਡੀ 4 ਕਿੱਲੇ ਜਾਇਦਾਦ ਮੇਰੀ ਉਦੋਂ ਵੀ, ਦੇਖੋ, ਮੇਰੀ ਜਾਇਦਾਦ ਜਦੋਂ ਮੇਰੇ ਪਿਤਾ ਜੀ ਸੀਗੇ ਨਾ, ਉਦੋਂ 4 ਕਿੱਲੇ ਮੁਕੱਦਮੇ 'ਚ ਗਹਿਣੇ ਪੈ ਚੁੱਕੇ ਸੀ। ਉਹ 4 ਕਿੱਲੇ ਮੈਂ ਆਪਣਾ 1 ਕਿੱਲਾ ਵੇਚ ਕੇ ਤੇ 3 ਕਿੱਲੇ ਮੈਂ ਛੁਡਾ ਕੇ ਦਿੱਤੇ। 4 ਕਿੱਲਿਆਂ ਦਾ ਫਿਰ ਮੈਂ ਹੱਕਦਾਰ ਸੀਗਾ, ਲੇਕਿਨ ਅੱਜ ਤੱਕ ਪਿੰਡ ਵਾਲਿਆਂ ਨੂੰ ਵੀ ਪਤਾ ਵੀ ਇਹ ਹੱਕਦਾਰ ਵਾ, ਲੇਕਿਨ ਗਰੀਬ ਆਦਮੀ ਦਾ ਕੋਈ ਵੀ ਸੁਣਵਾਈ ਨਹੀਂ ਕਰਦਾ। ਇਹ ਪਰਿਵਾਰ 'ਚ ਦੋ ਹੀ ਭਤੀਜੇ ਆ, ਤੇ ਉਹ ਜਿਹੜੀ ਮੇਰੀ ਬੇਟੀ ਸੀ, ਉਹ ਵਿਚਾਰੀ ਪਤਾ ਨਹੀਂ ਕਿੱਥੇ ਧੱਕੇ ਖਾਣ ਡਈ ਆ। ਇੱਕ ਬੇਟੀ ਆ, ਉਹ ਜਿਹੜੀ ਮੇਰੀ ਘਰ ਵਾਲੀ ਆ ਨਾ, ਉਹ ਦੂਸਰੀ ਜਗ੍ਹਾ ਜਾ ਕੇ ਉਹਦੀ ਮਾਂ ਨੇ ਬਿਠਾਤੀ ਸੀ। ਹਾਂਜੀ, ਮੈਂ ਸਿਰਫ ਮੈਨੂੰ ਰੋਟੀ ਦਾ ਮਸਲਾ ਵਾ। ਟੈਂਕੀ ਤੇ ਇਹੋ ਹੀ ਹੈ ਕਿ ਮੈਨੂੰ ਮਤਲਬ ਇੱਥੋਂ ਵੀ ਕੱਢਿਆ ਗਿਆ, ਪਿੰਡੋਂ ਵੀ ਕੱਢਿਆ ਗਿਆ ਵਾ। ਜਦੋਂ ਮੈਨੂੰ ਪਿੰਡੋਂ ਹੀ ਕੱਢਿਆ ਗਿਆ, ਮੈਂ ਆਪਣੀ ਰੋਟੀ ਬਣਾ ਕੇ ਆਪ ਖਾਂਦਾ ਸੀ, ਤੇ ਪਿੰਡੋਂ ਵੀ ਉਸ ਕਮਰੇ ਚੋਂ ਮੈਨੂੰ ਕੱਢਿਆ ਗਿਆ ਵਾ। ਕੋਈ ਘਰ ਨਹੀਂ ਹੈਗੀ, ਕੋਈ ਜਗ੍ਹਾ ਨਹੀਂ ਹੈਗੀ ਮੇਰੇ ਕੋਲ। ਮੈਂ ਇਸੇ ਤਰ੍ਹਾਂ ਭਟਕਦਾ ਹੀ ਫਿਰਨ ਡਿਆ ਵਾਂ ਕਿ ਅੱਜ ਅਖੀਰ ਤੇ ਮੈਨੂੰ ਇੱਥੇ ਆਣ ਕੇ ਆਪਣਾ ਜਿਹੜਾ ਦੁੱਖ ਵਾ, ਆਤਮ ਹੱਤਿਆ ਕਰਨ ਦਾ ਹੀ ਆਖਰੀ ਮੇਰਾ ਇਹ ਸੀਗਾ ਕਿ ਆਤਮ ਹੱਤਿਆ ਕਰ ਲੈਣੀ। ਉਹਦੇ 40 ਸਾਲ ਹੋ ਗਏ ਮੈਨੂੰ ਧੱਕੇ ਖਾਂਦੇ।
ਕੀ ਭਰੋਸਾ ਦਿੱਤਾ ਤੁਹਾਨੂੰ ਪੁਲਿਸ ਪ੍ਰਸ਼ਾਸਨ ਨੇ ਮੌਕੇ ਤੇ?
ਕਹਿੰਦੇ ਜੀ ਅਸੀਂ ਹੱਕ ਦੀ ਹੱਕ 'ਚ ਨਿਬੇੜਾਂਗੇ, ਤੇ ਜੇ ਹੱਕ 'ਚ ਨਿਬੜਦੇ ਆ ਤੇ ਠੀਕ ਵਾ, ਨਹੀਂ ਨਿਬੜਦੇ ਤੇ ਇਹਨਾਂ ਦੀ ਮੌਜ ਵਾ। ਸਾਹਿਬ ਜੀ, ਤੁਸੀਂ ਜਿੰਨੇ ਨਿਊਜ਼ ਚੈਨਲ ਵਾਲੇ ਆ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅੱਜ ਤੱਕ ਅਗਰ ਹੱਕ ਕਿਸੇ ਗਰੀਬ ਦਾ ਨਿਬੜਿਆ ਹੁੰਦਾ, ਕਦੀ ਵੀ ਕੋਈ ਵੀ ਆਤਮ ਹੱਤਿਆ ਵਾਲੇ ਪਾਸੇ ਨਾ ਜਾਂਦਾ।
ਮੈਂ ਗੁਰਨਾਮ ਸਿੰਘ, ਸਰਪੰਚ ਪਿੰਡ ਧਾਰੀਵਾਲ ਦਾ।
ਮੈਂ ਇੱਥੇ ਪਹੁੰਚਿਆ ਵਾਂ ਮੌਕੇ ਤੇ, ਤੇ ਜਿਹੜੀ ਪੁਲਿਸ ਵੀ ਇੱਥੇ ਪਹੁੰਚ ਚੁੱਕੀ ਆ। ਇਹ ਸਾਡੇ ਪਿੰਡ ਦਾ ਜਿਹੜਾ ਹੈਗਾ ਵਾ ਗੁਰਮੁਖ ਸਿੰਘ son of Visakha Singh, ਇਹ ਸਵੇਰੇ ਕਰੀਬ 7 ਵਜੇ ਚੜਿਆ। ਝਗੜਾ ਇਹਨਾਂ ਦਾ ਕੋਈ ਘਰ ਦਾ ਹੀ ਆ, ਜ਼ਮੀਨੀ ਝਗੜਾ ਵਾ ਕੋਈ। ਇਹਦੇ ਜਿਹੜੇ ਦੋ ਭਤੀਜੇ ਦਾ ਭਰਾ ਦੀ ਵੀ ਡੈਥ ਹੋ ਚੁੱਕੀ ਆ, ਉਹਦੇ ਪਿਤਾ ਦੀ ਵੀ ਡੈਥ ਹੋ ਚੁੱਕੀ ਆ। ਇਹ ਅੱਜ ਤੋਂ ਕਰੀਬ 10-20 ਸਾਲ ਪਹਿਲਾਂ ਇੱਥੋਂ ਨਿਕਲ ਗਿਆ ਸੀ, ਪਤਾ ਨਹੀਂ ਕਿੱਥੇ ਰਹਿ ਰਿਹਾ ਸੀ, ਕਿੱਥੇ ਨਹੀਂ ਰਹਿ ਰਿਹਾ ਸੀ। ਇਹਦੇ ਹੁਣ ਜਿਹੜੀਆਂ ਵਾ ਪੋਤ ਨੌਵਾਂ ਵਾ ਜਿਹੜੀਆਂ ਉਹਨਾਂ ਮੁੰਡਿਆਂ ਦੀਆਂ, ਗਾਂਹ ਭਰਾ ਦੀਆਂ ਨੌਵਾਂ ਜਿਹੜੀਆਂ, ਤੇ ਉਹਨਾਂ ਦੀਆਂ ਉਹ ਵੀ ਆਪੋ ਆਪਣੇ ਘਰੇ ਰਹਿ ਰਹੀਆਂ ਵਾ। ਉਹਨਾਂ ਦੇ ਜਿਹੜੇ ਘਰ ਵਾਲੇ, ਉਹਨਾਂ ਨਾਲ ਵੀ ਉਹਨਾਂ ਦਾ ਤਕਰਾਰ ਵਾ, ਉਹ ਵੀ ਇੱਥੇ ਨਹੀਂ ਰਹਿ ਰਹੇ।
ਪਿੰਡ 'ਚ ਨਹੀਂ ਰਹਿੰਦੇ?
ਨਹੀਂ, ਇਹਦੇ ਦੋਵੇਂ ਭਤੀਜੇ ਵੀ ਇੱਥੇ ਪਿੰਡ 'ਚ ਰਹਿ ਰਹੇ ਸੀ, ਇਹਦੇ ਸਿਰਫ ਇਹਦੀਆਂ ਭਤੀਜ ਨੌਵਾਂ ਰਹਿ ਰਹੀਆਂ ਵਾ। ਇਹਦੇ ਜਿਹੜੇ ਦੋਵੇਂ ਭਤੀਜੇ ਉਹ ਵੀ ਕਿਤੇ ਬਾਹਰ ਰਹਿ ਕੇ ਕੰਮ ਕਰ ਰਹੇ, ਉਹਨਾਂ ਦਾ ਆਪਸ ਵਿੱਚ ਦੋਨਾਂ ਤੀਵੀਆਂ ਨਾਲ ਤਕਰਾਰ ਚੱਲ ਰਿਹਾ।
ਕੀ ਮੰਗ ਕੀ ਕਰ ਰਿਹਾ ਹੈ?
ਇਹ ਮੰਗ ਇਹੀ ਕਰ ਰਿਹਾ ਵੀ ਮੈਨੂੰ ਉਹ ਘਰ ਚੋਂ ਹਿੱਸਾ ਦਵਾਓ। ਅਸੀਂ ਤੇ ਇਹੋ ਇਹਨੂੰ ਕਹਿੰਦੇ, ਸਮਝਾਉਣਾ ਚਾਹੁੰਦੇ ਆ ਵੀ ਆ ਬੈਠ ਕੇ ਆਪਣਾ ਜਿਹੜਾ ਤੂੰ ਕਾਨੂੰਨੀ ਵੀ ਕਾਰਵਾਈਆਂ ਕੀਤੀਆਂ ਵਾ, ਕੋਰਟਾਂ 'ਚ ਕੀਤੀਆਂ ਵਾ, ਜੋ ਤੈਨੂੰ ਕੋਰਟਾਂ ਫੈਸਲਾ ਦੇਣਗੇ ਉਹਦੇ ਮੁਤਾਬਕ ਤੇਰੀ ਜਿਹੜੀ ਆ ਉਹ ਬਣਦੀ ਗਈ ਤੈਨੂੰ ਦਿੱਤੀ ਜਾਊਗੀ।
ਰਵੇਲ ਸਿੰਘ ਸਬ ਇੰਸਪੈਕਟਰ। ਇਹ ਸਰ ਜੀ ਬੇਨਤੀ ਹੈ, ਇਹ ਗੁਰਮੁਖ ਸਿੰਘ ਜੀ ਨੇ, ਪੁੱਤਰ ਵਿਸਾਵਾ ਸਿੰਘ, ਵਾਸੀ ਧਾਰੀਵਾਲ। ਇਹਦਾ ਕੋਈ ਆਪਣੇ ਭਰਾ ਦੇ ਬੇਟਿਆਂ, ਆਪਣੇ ਭਤੀਜਿਆਂ ਨਾਲ ਜ਼ਮੀਨ ਦਾ ਕੋਈ ਮਸਲਾ, ਉਹਦੇ 'ਚ ਇਹ ਕਹਿੰਦੇ ਵੀ ਮੈਨੂੰ ਹੱਕ ਨਹੀਂ ਮੇਰਾ ਮਿਲ ਰਿਹਾ। ਮੈਂ ਦਰਖਾਸਤਾਂ ਦਿੱਤੀਆਂ ਪਹਿਲਾਂ ਪੂਰੀ, ਤੇ ਮੇਰੇ ਹੱਕ 'ਚ ਕੋਈ ਗੱਲ ਨਹੀਂ ਹੋਈ। ਉਹ ਜ਼ਮੀਨ ਧੱਕੇ ਨਾਲ ਆਪਣੇ ਨਾਂ ਤੇ ਵਸੀਅਤ ਕਰਾ ਗਏ, ਨਾ ਮੈਨੂੰ ਘਰ 'ਚ ਜਗ੍ਹਾ ਦੇ ਰਹੇ ਆ। ਤੇ ਇਸੇ ਦੁੱਖ ਤੋਂ ਆਣ ਕੇ ਟੈਂਕੀ ਤੇ ਚੜ੍ਹੇ ਸੀਗੇ। ਤੇ ਚਲੋ ਅੱਜ ਮੈਂ ਆਇਆ, ਹੁਣ ਮੌਕੇ ਤੇ ਆਇਆ ਵਾਂ, ਤੇ ਇਹਨਾਂ ਮੇਰਾ ਕਹਿਣਾ ਮੰਨਿਆ, ਟੈਂਕੀ ਦੇ ਥੱਲੇ ਆਏ ਆ। ਹੁਣ ਇਹਨਾਂ ਮੈਂ ਮਸਲਾ ਸੁਣੂੰਗਾ ਇਹਨਾਂ ਦਾ ਕੀ ਆ, ਤੇ ਦੋਵਾਂ ਧਿਰਾਂ ਨੂੰ ਬੁਲਾ ਕੇ ਇਹਨਾਂ ਦੇ ਹੱਕ ਦੀ ਗੱਲ ਕਰਾਂਗੇ। ਜੋ ਵੀ ਹੋਊ, ਜੋ ਇਹਨਾਂ ਨਾਲ ਧੱਕਾ ਹੋ ਰਿਹਾ ਵਾ, ਉਹ ਇਹਨਾਂ ਨੂੰ ਹੱਕ ਦਵਾਵਾਂਗੇ। ਦੋਵਾਂ ਪਾਰਟੀ ਥਾਣੇ ਬੁਲਾਵਾਂਗੇ ਜੀ, ਥਾਣੇ ਬੁਲਾ ਕੇ ਤੇ ਇਹਨਾਂ ਦੀ ਗੱਲਬਾਤ ਸੁਣਾਂਗੇ ਤੇ ਫਿਰ ਇਹਨਾਂ ਦਾ ਅਗਲੀ ਕਾਰਵਾਈ ਕਰਾਂਗੇ ਕੀ ਬਣਦੀ।